ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ, ਉਹਨਾਂ ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਹੈ, ਕ੍ਰਾਈਮ ਕਰਨ ਵਾਲੇ ਅਨਸਰ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸੇ ਸਬੰਧ ਵਿੱਚ ਜੈਤੋ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਮੁਕਤਸਰ ਅੰਡਰ ਬ੍ਰਿਜ ਹੈ, ਉੱਥੇ ਕੁਝ ਲੜਕੇ ਜਿਹੜੇ ਹੈ ਉਹ ਅਹ, ਨੌਜਵਾਨ ਲੜਕੇ ਉਹ ਆਂਦੇ ਜਾਂਦੇ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਹੈ ਤੇ ਜੇ ਇਹਨਾਂ ਨੂੰ ਹੁਣੇ ਹੀ ਜੇ ਆਪਾਂ ਰੇਡ ਕੀਤਾ ਜਾਵੇ ਤਾਂ ਇਹਨਾਂ ਦੇ ਖਿਲਾਫ ਮਾਰੂ ਹਥਿਆਰ ਜਿਹੜੇ ਬਰਾਮਦ ਹੋ ਸਕਦੇ ਤੇ ਇਸ ਤੋਂ ਜਿਹੜੀ ਇਹਨਾਂ ਨੇ ਲੁੱਟਾਂ ਖੋਹਾਂ ਕਰਨ ਦਾ ਇਰਾਦਾ ਹੈ ਉੱਥੇ, ਉਹਦੇ ਤੋਂ ਵੀ ਬਚਾਅ ਹੋ ਸਕਦਾ। ਉਸੇ ਵਕਤ ਸਾਡੀ ਟੀਮ ਹੈ ਜਿਹੜੀ ਉੱਥੇ ਇੰਸਪੈਕਟਰ ਗੁਰਾਦਿੱਤਾ ਸਿੰਘ ਇਹਨਾਂ ਦੀ ਅਹ, ਇਹਨਾਂ ਦੀ ਸੁਪਰਵਿਜ਼ਨ ਅੰਡਰ ਉੱਥੇ ਪਹੁੰਚੇ। ਉਸੇ ਵੇਲੇ ਇਹਨਾਂ ਨੇ ਰੇਡ ਕੀਤੀ ਤੇ ਪੰਜ ਲੜਕੇ ਆ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਨਾਮ ਮੋਨਾ ਪੁੱਤਰ ਰਾਜ, ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ, ਨਵਦੀਪ ਕੁਮਾਰ ਪੁੱਤਰ ਪਿਆਰੇ ਲਾਲ ਅਤੇ ਆਕਾਸ਼ ਪੁੱਤਰ ਮੰਗੂ। ਇਹ ਜਿਹੜੇ ਪੰਜ ਲੜਕੇ ਆ ਜਿਹੜੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਕੋਲੋਂ ਗੰਡਾਸਾ, ਇੱਕ ਲੋਹੇ ਦੀ ਛੋਟੀ ਗੰਡਾਸੀ, ਇੱਕ ਕੁਹਾੜੀ, ਇੱਕ ਡਾਂਗ ਜਿਹਦੇ ਵਿੱਚ ਪੱਠੇ ਕੁਤਰਨ ਵਾਲਾ ਟੋਕਾ ਜਿਹੜਾ ਜੜਿਆ ਹੋਇਆ ਹੈ, ਇੱਕ ਕਹੀ ਦਾ ਦਸਤਾ ਜਿਹੜਾ ਉਹ ਸਾਨੂੰ ਬਰਾਮਦ ਹੋਇਆ। ਜਦੋਂ ਇਹਨਾਂ ਦੀ ਸਾਰੀ ਪੁੱਛਗਿੱਛ ਕੀਤੀ ਹੈ ਤੇ ਇਹਨਾਂ ਦੇ ਵਿੱਚ ਜਿਹੜਾ ਮੋਨਾ ਪੁੱਤਰ ਰਾਜ ਹੈ, ਇਹਦੇ ਖਿਲਾਫ ਇੱਕ ਇੱਕ ਸੌ ਬਾਰਾਂ ਆਰਗੇਨਾਈਜ਼ ਕ੍ਰਾਈਮ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਮਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਦੇ ਖਿਲਾਫ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਸੁਖਦੀਪ ਸਿੰਘ ਪੁੱਤਰ ਸੁਖਮੰਦਰ ਸਿੰਘ ਹੈ, ਇਹਦੇ ਖਿਲਾਫ ਮੁਕੱਦਮਾ ਨੰਬਰ ਸੱਤਰ ਹੈ ਜਿਹੜਾ ਬਾਜਾਖਾਨਾ ਥਾਣੇ ਦੇ ਵਿੱਚ ਬਾਈ ਇਕਾਹਠ ਪਚਾਸੀ ਗੋਲੀਆਂ ਦਾ ਪਹਿਲਾਂ ਹੀ ਦਰਜ ਹੈ। ਇਸ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕੀਤਾ ਹੈ ਤੇ ਹੋਰ ਵੀ ਜਿਹੜੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਜਿਹੜੀਆਂ
ਸਰ, ਕੋਈ ਪਤਾ ਲੱਗਿਆ ਵੀ ਘਟਨਾ ਕੀ ਘਟਨਾ ਨੂੰ ਅੰਜਾਮ ਦੇਣ ਜਾ ਰਹੇ?
ਇਹ ਜਿਹੜੇ ਹੈ ਲੁੱਟਾਂ ਖੋਹਾਂ ਜਿਹੜੇ ਉੱਥੋਂ ਇੱਕ ਜਿਹੜਾ ਉਹ ਅੰਡਰ ਬ੍ਰਿਜ ਹੈ, ਉਹ ਇੱਕ ਸੁਨਸਾਨ ਅੰਡਰ ਬ੍ਰਿਜ ਹੈ, ਉੱਥੋਂ ਜਿਹੜੇ ਰਾਤ ਨੂੰ ਅਹ, ਜਿਹੜੇ ਰਾਹਗੀਰ ਟੱਪਦੇ ਹੈ ਤੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਸਮਾਨ ਲੁੱਟਣ ਦੀ ਤਾਕ ਵਿੱਚ ਉੱਥੇ ਬੈਠੇ।
ਵਾਸੀ ਕਿੱਥੋਂ ਦੇ?
ਕਿੱਥੋਂ ਦੇ ਸਰ ਰਹਿਣ ਵਾਲੇ ਜੀ?
ਇਹ ਸਾਰੇ ਅਹ, ਜਿੰਨੇ ਵੀ ਹੈ, ਮ- ਜਿਹੜਾ ਮੋਨਾ ਹੈ ਇਹ ਸਾਰੇ ਬਠਿੰਡਾ ਰੋਡ ਜੈਤੋ ਦਾ ਹੈ, ਮਨਦੀਪ ਸਿੰਘ ਇਹ ਵੀ ਸੇਵੇ ਵਾਲੇ ਦਾ ਹੈ, ਸੁਖਦੀਪ ਸਿੰਘ ਅਜਿੱਤ ਗਿੱਲ ਦਾ ਹੈ, ਨਵਦੀਪ ਸਿੰਘ ਅੰਬੇਦਕਰ ਨਗਰ ਜੈਤੋ ਦਾ ਹੈ ਅਤੇ ਆਕਾਸ਼ ਹੈ ਜਿਹੜਾ ਉਹ ਵੀ ਜਿਹੜਾ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਨੇੜੇ ਹੀ ਇਹਦਾ ਘਰ ਹੈ।